ਫਿਰ ਕਹਿੰਦੇ ਨੇ ਟੋਡਰ ਮਲਕਰ ਆਇਆ ਉਹਨੂੰ ਕਿਸੇ ਦੱਸਿਆ ਵੀ ਸਹਬਜ਼ਾਦੇ ਗ੍ਰਫਤਾਰ ਨੇ ਮਾਂ ਜੀ ਗ੍ਰਫਤਾਰ ਨੇ ਉਹ ਵਾਹੋ ਦਾ ਹੀ ਦੌੜਦਾ ਆ ਕਿ ਜਿੰਨਾ ਮਰਜੀ ਪੈਸਾ ਲੱਗੇ ਜੋ ਮਰਜੀ ਲੱਗੇ ਹਾਕਮ ਲਾਲਚੀ ਹੈ ਜਦੋਂ ਕਹਿੰਦੇ ਭੀੜ ਚ ਅਗਾ ਲੰਘਿਆ ਦੁੱਖ ਇਹ ਦੋਨੋਂ ਸਹਬਜ਼ਾਦੇ ਖੂਨ ਨਾਲ ਲੱਥ ਪੱਥ। ਇਤਿਹਾਸ ਕਹਿੰਦਾ ਮਾਤਾ ਜੀ ਕੋਲ ਗਿਆ। ਭਾਵੇਂ ਕਹਿੰਦੇ ਕੋਈ ਸਿਪਾਹੀ ਗਿਆ। ਉਹ ਗਿਆ ਉਹਨੇ ਮਾਤਾ ਜੀ ਨੂੰ ਪਹਿਲਾਂ ਮਿਲਿਆ ਹੋਇਆ ਉਨੇ ਮਾਜੀ ਨੂੰ ਮੱਥਾ ਟੇਕਿਆ ਤੇ ਕਹਿੰਦਾ ਮਾਤਾ ਜੀ ਸਹਬਜ਼ਾਦੇ ਸ਼ਹੀਦ ਕਰ ਦਿੱਤੇ ਗਏ ਇਤਿਹਾਸ ਕਹਿੰਦਾ ਵੀ ਮਾਤਾ ਜੀ ਵੈਸੇ ਪ੍ਰਾਣਾ ਦੀ ਉਹ ਅਭਿਆਸੀ ਵੀ ਸਨ ਪਰ ਸਾਡੀ ਤਵਾਰੀ ਕਹਿੰਦੀ ਹੈ ਮਾਤਾ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਹੈ ਹੁਣ ਸਹਬਜ਼ਾਦਿਆਂ ਦੇ ਸ਼ਰੀਰ ਥਾੜੇ ਤੇ ਹੰਸਲਾ ਨਦੀ ਸੀ ਨਾ ਹੰਸਲਾ ਨਦੀ ਉਸ ਨਦੀ ਦੇ ਕਿਨਾਰੇ ਸੱਟੇ ਗਏ ਇਸ ਕਰਕੇ ਕਿ ਸਾਰੀ ਰਾਤ ਸਰੀਰ ਬਾਹਰ ਰਹਿਣ ਲੋਕਾਂ ਨੂੰ ਪਤਾ ਲੱਗ ਜਾਏ ਇਹਨੂੰ ਜੰਗਲੀ ਜਾਨਵਰ ਤੇ ਮਾਸਕੋਰੇ ਪੰਛੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਮਾਸ ਨੋਚ ਕੇ ਲ ਜਾਂ। ਮਾਤਾ ਜੀ ਉੱਤੇ ਉੱਥੇ ਸ਼ਹੀਦ ਹੋਏ ਬੁਰਜ ਚ ਸਹਬ ਜਿਆਦਿਆਂ ਦੇ ਸਰੀਰ ਵੱਖਰੇ ਸੰਜੀ। ਟੋਡਰਮਲ ਪਰੇਸ਼ਾਨ ਬਹੁਤ ਹੋ ਗਿਆ। ਉਹ 모ਤੀਰਾਮ ਮਹਿਰਾ ਜੀ ਨੂੰ ਮਿਲਿਆ। ਕਿਹਾ ਜਾਂਦਾ ਫਿਰ ਉਹ ਵਜ਼ੀਰ ਖਾਨ ਨੂੰ ਮਿਲਦਾ। ਕਿ ਸਵਾਲ ਉਠਦਾ ਉਹਦੇ ਬਾਗ ਸਨ ਟੋਡਰਮਲ ਨੇ ਆਪਣੇ ਬਾਗਾਂ ਚ ਕਿਉਂ ਨਾ ਸੰਸਕਾਰ ਕਰ ਦਿੱਤਾ ਉਹਨੇ ਇਜਾਜ਼ਤ ਮੰਗੀ ਮੈਨੂੰ ਸੰਸਕਾਰ ਕਰਨ ਦਿੱਤਾ ਜਾਏ ਵਜ਼ੀਰ ਖਾਨ ਨੇ ਕਿਹਾ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਸੰਸਕਾਰ ਸਰਹੰਦ ਵਿੱਚ ਨਹੀਂ ਹੋ ਸਕਦਾ ਉਹ ਸਰਹੰਦ ਵਿੱਚ ਸੀ ਆ ਅੱਤੇ ਵਾਲੀ ਵੱਖਰਾ ਸੀ ਪਿੰਡ ਵਾਲਿਆਂ ਪਤਾ ਹੋਣਾ ਚੌਧਰੀ ਅੱਤੇ ਥਾਂਏ ਉਹਨੇ ਕਿਹਾ ਨਹੀਂ ਹੋ ਸਕਦਾ ਉਹਨੇ ਫਿਰ ਜ਼ੋਰ ਪਾਇਆ ਸਪਾਰਸ਼ ਮੰਗੇ ਮੈਂ ਸੰਸਕਾਰ ਕਰਨਾ ਚਾਹਨਾ ਤੁਸੀਂ ਦੇਖੋ ਮਾਨਵਤਾ ਦੇ ਆਧਾਰ ਤੇ ਉਹਨੇ ਕਿਹਾ ਜੇ ਤੂੰ ਕਰਨਾ ਹੈ ਪਹਿਲਾ ਨਿਸ਼ਾਨ ਦੀ ਕਰਕੇ ਆ ਤੈਨੂੰ ਥਾਂ ਕਿੰਨੀ ਚਾਹੀਦੀ ਹੈ ਇੱਥੋਂ ਬਾਹਰ ਫਿਰ ਕਿਹਾ ਜਾਂਦਾ ਉਹ ਚੌਧਰੀ ਅੱਤੇ ਕੋਲ ਆਇਆ ਅੱਤੇ ਵਾਲੀ ਉਹਨੇ ਆ ਕੇ ਇੱਥੇ ਜਿੱਥੇ ਤੁਸੀਂ ਬੈਠਿਓ ਗੁਰਮਖੋ ਇੱਥੇ ਨਿਸ਼ਾਨ ਲਾ ਕੇ ਗਿਆ ਵੀ ਇੰਨੀ ਥਾਂ ਚ ਮੈਂ ਚਿਖਾ ਚਿੰਨ ਲਵਾਵਾਂਗਾ ਇੱਥੇ ਨਿਸ਼ਾਨ ਲਾਇਆ ਉਹਨੇ ਕਿਹਾ ਜਿੱਥੇ ਨਿਸ਼ਾਨ ਲਾ ਕੇ ਆਏ ਸਾਰੀ ਧਰਤੀ ਸੋਨੇ ਦੀਆਂ ਮੋਹਰਾਂ ਨਾਲ ਤੈਨੂੰ ਖਰੀਦ ਨਹੀਂ ਪਾਏਗੀ ਕਿੰਨੀਆਂ ਲੱਗ ਸਕਦੀਆਂ ਨੇ ਇਤਿਹਾਸ ਕਹਿੰਦਾ ਜੋ ਕੁਝ ਉਹਦੇ ਘਰ ਸੀ ਟੋਡਰਮਲ ਦੇ ਹੀਰੇ ਮੋਤੀ ਜੋ ਕੁਝ ਉਹਦੇ ਕੋਲ ਸੀ ਇੱਕ ਟੋਡਰਮਲ ਇੱਕ ਉਹਦਾ ਛੋਟਾ ਭਰਾ ਸੀ ਨਾਗਰਮਲ ਟੋਡਰਮਲ ਦਾ ਭਰਾ ਸੀ ਨਾਗਰਮਲ ਉਹ ਦੋਨੋਂ ਆਏ ਉਹਨਾਂ ਨੇ ਕਿਹਾ ਹਾਂ ਉਹ ਕਹਿੰਦੇ ਨੇ ਜਿਹੜਾ ਸੋਨਾ ਹੀਰੇ ਸਨ ਉਹ ਵੀ ਵੇਚ ਕੇ ਮੋਹਰਾਂ ਲੈ ਆਂਦੀਆਂ ਇੱਥੇ ਵਜ਼ੀਰ ਖਾਂ ਆਇਆ ਜੀ ਪਾ ਯਾਦ ਰੱਖਿਓ ਭਾਵੇਂ ਥਾਂ ਅੱਤੇ ਵਾਲੀ ਦੀਏ ਪਰ ਇਹ ਸੂਬਾ ਤੇ ਸਰਹਾਂਦੇ ਨਾ ਪੈਸੇ ਉਹਨੇ ਲੈਣੇ ਨੇ ਇੱਥੇ ਜਿੱਥੇ ਤੁਸੀਂ ਬੈਠੇ ਹੋ ਗੁਰਮਖੋ ਇੱਥੇ ਉਹ ਮੂੜਾ ਢਾ ਕੇ ਬੈਠਾ ਸੀ ਸੰਦਲੀ ਢਾ ਕੇ ਚਲੋ ਅਸੀਂ ਕੁਰਸੀ ਅੱਜਕੱਲ ਕਹਿੰਨੇ ਸ਼ਬਦ ਤਾਂ ਫਾਰਸੀ ਦਾ ਸੰਦਲੀ ਦਾ ਅਰਥ ਕੁਝ ਸੀ ਇੱਥੇ ਫਿਰ ਢੋਡਰ ਮਲ ਨੇ ਮੋਹਰਾਂ ਜੋੜਨੀਆਂ ਸ਼ੁਰੂ ਕਰ ਦਿੱਤੀਆਂ ਵਜ਼ੀਰ ਪਰ ਸਰੀਰ ਨਹੀਂ ਆਇਆ ਸਰੀਰ ਉੱਥੀ ਪੈ ਰੇ ਨਦੀ ਕੰਢੇ ਤੁਸੀਂ ਇੱਕ ਗੱਲ ਹਿਸਾਬ ਲਾ ਕੇ ਦੇਖੋ ਉਹ ਸ਼ਿਰਾਂ ਕੋਲ ਜਾਨ ਨਹੀਂ ਦੇ ਰਿਹਾ। ਉੱਥੇ ਉਹਨੇ ਫਿਰ ਸਟੇਡੀਆਂ ਮੋਹਰਾ ਕਰਕੇ ਇੱਥੇ ਸਾਰੀ ਧਰਤੀ ਜਿੰਨੀ ਨਿਸ਼ਾਨਦੇਹੀ ਸੀ ਸਾਰੀ ਧਰਤੀ ਲਾਤੀ। ਉਹ ਤੋਂ ਬਾਅਦ ਸਾਰੀਆਂ ਮੋਹਰਾ ਇਕੱਠੀਆਂ ਥੈਲੇ 'ਚ ਪਾਈਆਂ। ਵਜ਼ੀਰ ਖਾਂ ਦੇ ਸਾਥੀ ਲੈ ਤੁਰੇ। ਇੱਥੇ ਬ੍ਰਿਕ ਸਿੱਖ ਸਿਪਾਹੀ ਜੋਧ ਸਿੰਘ। ਇਹ ਵੀ ਉਸ ਪਿੰਡ ਦਾ ਰਹਿਣ ਵਾਲਾ ਸੀ ਅਲੂੜਾ ਖੱਲ। ਯਾਦ ਰੱਖਿਓ ਗੁਰੂ ਕੀ ਸਾਖਾਂ 'ਚ ਭਾਈ ਰਾਮਾ ਤੇ ਭਾਈ ਤਲੋਕਾ ਜੀ ਦਾ ਜਿਹੜਾ ਜ਼ਿਕਰ ਕੀਤਾ ਜਾਂਦਾ ਪਰ ਜ਼ਿਆਦਾ ਉਹਨਾਂ ਦਾ ਜਿਹੜਾ ਜ਼ਿਕਰ ਹੈ ਚਮਕੌਰ ਦੀ ਗੜੀ ਦਾ ਹੈ ਉੱਥੇ ਉਹ ਸੰਸਕਾਰ ਕਰਕੇ ਆਇਆ ਬੀਬੀ ਸ਼ਰਨ ਕੌਰ ਤੋਂ ਬਾਅਦ ਉਹਨਾਂ ਨੇ ਸੰਸਕਾਰ ਕੀਤਾ ਇੱਥੇ ਫਿਰ ਟੋਡਰਮਲ ਜਾਂਦਾ ਘਰ ਆਪਣੀ ਘਰਵਾਲੀ ਨੂੰ ਉਧਰੋਂ ਮੋਤੀ ਦਾ ਮਹਿਰਾ ਦੀ ਮਾਂ ਤੇ ਉਹਦੀ ਪਤਨੀ ਉਹਦੇ ਬੱਚੇ ਵੀ ਹੁੰਦੇ ਆ ਟੋਡਰਮਲ ਦੇ ਉਹ ਫਿਰ ਸਤਗੁਰਾਂ ਦੀ ਮਾਤ ਜੀ ਨੂੰ ਤੇ ਸਹਬਜ਼ਾਦਿਆਂ ਦਾ ਸ਼ਰੀਰ ਇਕੱਠਾ ਕਰਦਾ ਹੈ ਮਾਤਾ ਜੀ ਦਾ ਵਖਰਾ ਉਹ ਵਖਰਾ ਉਹ ਸ਼ਰੀਰ ਦਾ ਫਿਰ ਇਸ਼ਨਾਨ ਕਰਾਇਆ ਜਾਂਦਾ ਮਾਤਾ ਜੀ ਦਾ ਇਸ਼ਨਾਨ ਟੋਡਰਮਲ ਦੀ ਘਰ ਵਾਲੀ ਨੇ ਤੇ ਮੋਤੀराम ਮਹਿਰਾ ਦੀ ਮਾਂ ਨੇ ਕਰਾਇਆ ਸੀ ਉਹਦੀ ਘਰ ਵਾਲੀ ਨੇ ਉਹਨਾਂ ਨੇ ਇਸ਼ਨਾਨ ਕਰਾਇਆ ਸਹਬਜ਼ਾਦਿਆਂ ਦਾ ਇਸ਼ਨਾਨ ਭਾਈ ਟੋਡਰਮਲ ਜੀ ਭਾਈ ਨਾਗਰਮਲ ਜੀ ਇਹਦਾ ਮਤਲਬ ਜਿਹੜਾ ਬੰਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਿਆ ਉਹ ਬਾਣੀ ਵੀ ਪੜਦਾ ਹੈ ਦੋਨਾ ਭਰਾਵਾਂ ਨੇ ਤੇ ਮੋਤੀ RAM ਜੀ ਨਾਲ ਲੱਗੇ ਆ ਮੈਂ ਸੋਚਣਾ ਕਿਵੇਂ ਖੂਨ ਉਹਨਾਂ ਸਾਫ਼ ਕੀਤਾ ਹੋਵੇਗਾ ਕਿਹੋ ਜੇ ਜ਼ਖਮ ਲੱਗੇ ਖੂਨ ਗਏ ਕਿਹੋ ਜੇ ਪਿੰਡਾਂ ਉੱਤੇ ਲੌਂਸਾਂ ਪਈਆਂ ਹੋਣਗੀਆਂ ਉੱਥੇ ਫਿਰ ਜਿਹੜਾ ਵਿਵਾਨ ਤਿਆਰ ਕੀਤਾ ਗਿਆ ਇੱਕੋ ਕੀਤਾ ਗਿਆ ਉਹਨੇ ਵੱਡਾ ਵਿਵਾਨ ਤਿਆਰ ਕੀਤਾ ਜੀ ਇੱਥੇ ਆਪਣੇ ਸੇਵਾਦਾਰ ਕੋ ਨੌਕਰ ਕਿਉਂ ਉਹਦੇ ਕੋਈ ਨੌਕਰ ਤੋਂ ਡਰਮਲ ਦਾਉਦੇ ਤੋਂ ਆਗਿਆ ਤੋਂ ਬਾਹਰ ਨਹੀਂ ਗਿਆ ਉਹਨੇ ਫਿਰ ਕਿਹਾ ਪਤਾ ਕਰੋ ਇਹ ਪਾਦਸ਼ਾਹ ਦੇ ਪੁੱਤਰ ਨੇ ਇਹਨਾਂ ਦਾ ਸੰਸਕਾਰ ਚੰਦਨ ਦੀਆਂ ਲੱਕੜਾਂ 'ਚ ਕਰਾਂਗਾ। ਇਹ ਮਾਂ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਉੱਥੇ ਫਿਰ ਜਿੱਥੇ ਚੰਦਨ ਦੀਆਂ ਲੱਕੜਾਂ ਇੱਕ ਮਟਕਾ ਉਹ ਮਿੱਟੀ ਦਾ ਘਿਓ ਦਾ ਭਰ ਕੇ ਲਿਆਇਆ ਸੀ। ਸਮਗਰੀ ਗੁਰਮਖੋ ਉੱਥੇ ਫਿਰ ਵਿਵਾਨ ਦੇ ਦੋ ਤਿਆਰ ਕੀਤਾ ਮਾਤਾ ਜੀ ਤੇ ਸਹਿਬਜ਼ਾਦੇ ਇਹਨਾਂ ਇੱਕ ਸਰੀਰ ਨੇ ਜਿਹੜੇ ਲੈ ਕੇ ਆਇਆ। ਸਰਹੰਦ ਕਿਉਂ ਫੜਕਾਈ ਸਾਰੇ ਬਾਬਾ ਬੰਦਾ ਸਿੰਘ ਬਹਾਦਰ ਨੇ। ਉਹਨਾਂ ਕਹਿਆ ਸੀ ਨਾ ਵੀ ਜ਼ੁਲਮ ਤਾਂ ਉਹਨੇ ਕਿਹਾ ਜ਼ੁਲਮ ਨਹੀਂ ਇਹ ਵੇਖ ਕੇ ਚੁੱਪ ਕੀਤੇ ਰਹੇ ਇਹਨਾਂ ਨੂੰ ਜੀਣ ਦਾ ਕੀ ਹੱਕ ਹੈ ਇਹ ਇਹਨਾਂ 'ਚ ਕੋਈ ਬਾਹਰ ਨਾ ਨਿਕਲਿਆ ਉੱਥੋਂ ਫਿਰ ਤੁਰਦੇ ਨੇ ਜੀ ਸਤਨਾਮ ਵਾਹਿਗੁਰੂ ਕਹਿੰਦੇ ਬਾਣੀ ਪੜਦੇ ਜੋ ਮੈਨੂੰ ਪੂਰਾ ਯਕੀਨ ਹੈ ਵੀ ਉਹ ਗੁਰੂ ਨੂੰ ਪਿਆਰ ਕਰਨ ਵਾਲਾ ਜ਼ਰੂਰ ਬਾਣੀ ਪੜਦਾ ਹੈ ਉਹ ਸਰੋਤ ਕਹਿੰਦਾ ਜੀ ਉਹ ਫਿਰ ਜੀ ਇੱਥੇ ਹੁੰਦੇ ਆ ਜਿੱਥੇ ਤੁਸੀਂ ਇਸ ਬੈਠੇ ਆ ਜੀ ਸਾਰੇ ਆ ਚਾਦਰ ਵਿਛਾਈ ਹੋਈ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਸ ਸਰੂਪ ਦੇ ਥੱਲੇ ਇੱਥੇ ਫਿਰ ਉੱਚੀ ਖਾਚ ਹੁੰਦਾ ਹੈ ਆਪਣੇ ਹੱਥਾਂ ਨਾਲ ਚਲੋ ਥੱਲੇ ਲੱਕੜ ਲੱਗ ਜਾਂਦੀ ਹੈ ਫਿਰ ਉਹ ਮਾਤਾ ਜੀ ਨੂੰ ਵਿਚਾਰ ਪਾਉਂਦਾ ਇੱਥੇ ਕਿਉਂਕਿ ਆਪਾਂ ਇੱਥੇ ਬੈਠੇ ਮਨ ਤੇ ਜ ਲੱਗਦਾ ਜਿਵੇਂ ਮਾਂ ਜੀ ਨੇ ਕਿਆ ਹੋਵੇ ਇਮੋਸ਼ਨਲੀ ਤੁਸੀਂ ਮੇਰੇ ਕੋਲ ਬਹਿ ਕੇ ਸਿਫਤਾਂ ਕਰਿਆ ਕਰੋ ਇੱਥੇ ਫਿਰ ਮਾਤਾ ਜੀ ਵੇਚ ਨੇ ਸੱਜੇ ਪਾਸੇ ਬਾਬਾ ਫਤੇ ਸਿੰਘ ਜੀ ਨੇ ਕਿਉਂਕਿ ਅਕਸਰ ਸੁੰਦਿਆਂ ਬਾਬਾ ਜੀ ਸੱਜੇ ਪਾਸੇ ਦਾਦੀ ਦੇ ਸੱਜੇ ਪਾਸੇ ਪੈਂਦੇ ਸਨ ਖੱਬੇ ਪਾਸੇ ਬਾਬਾ ਜ਼ੋਰਾਵਰ ਸਿੰਘ ਜੀ ਨੇ ਟੋਡਰ ਮੱਲ ਨੇ ਫਿਰ ਕੀਮਤੀ ਦਿਸਾਲਾ ਉਹਦੀ ਘਰ ਵਾਲੀ ਲੈ ਕੇ ਆਈ ਉਹ ਉੱਤੇ ਪਾਇਆ ਉੱਤੇ ਚੰਦਨ ਦੀਆਂ ਲੱਕੜਾਂ ਚਿਣੀਆਂ ਉਹਨੇ ਫਿਰ ਘਿਓ ਦਾ ਜਿਹੜਾ ਮੱਟ ਸੀ ਉਹ ਘਿਓ ਪਾਇਆ ਉੱਤੇ ਜੋ ਸਮਗਰੀ ਜਲਣ ਜਲਣ ਵਾਸਤੇ ਨੂੰ ਪੂਜਾ ਨਾਲ ਲੈ ਕੇ ਚੁੜਿਓ ਉਹ ਸਾਰੀ ਪਾ ਕੇ ਕਿੰਨੇ ਫਿਰ ਟੋਡਰਮਲ ਨੇ ਇਸ ਚੀਖਾ ਨੂੰ ਅਗਨ ਦਿਖਾਈ ਸੀ ਟੋਡਰਮਲ ਇਹ ਜਦੋਂ ਚੀਖਾ ਪੂਰੀ ਲਾਂਬੂ ਲੱਗ ਗਿਆ ਦੀਵਾਨ ਟੋਡਰਮਲ ਨਾਗਰਮਲ ਉਹਦਾ ਪਰਿਵਾਰ ਮੋਤੀराम ਮਹਿਰਾ ਉਹਦਾ ਪਰਿਵਾਰ ਜਿੱਤੇ ਤੁਸੀਂ ਬੈਠੇ ਹੋ ਇੱਥੇ ਚੀਖਾ ਪਨ ਲੱਗ ਪਈ ਉਹ ਪਿੱਛੇ ਖਲੋ ਕੇ ਗੁਰੂ ਗੁਰੂ ਜਪਣ ਲੱਗ ਪਏ ਪਰ ਇਤਿਹਾਸ ਕਹਿੰਦਾ ਹੈ ਟੋਡਰਮਲ ਦਾ ਕੜ ਪਾਟ ਗਿਆ ਸੀ ਇੱਥੇ ਉਹ ਬਹੁਤ ਰੋਇਆ ਫਿਰ ਇਹਨੂੰ ਫਿਰ ਬੰਤੀ ਨੂੰ ਬੈਰਾਗ ਚ ਲੈ ਕੇ ਤੁਰਿਓ ਉਹ ਸੱਚੀ ਮੁਚੀ ਅੰਦਰੋਂ ਪਿਗਲ ਤੁਰਿਆ ਪਰ ਮੈਂ ਫਿਰ ਵੀ ਕਹਿੰਦਾ ਸੱਚੇ ਬਾਦਸ਼ਾਹ ਇਹ ਕੈਸੀ ਖੇਡ ਜਦ ਦਿਨ ਇਹਨਾਂ ਦਾ ਜਨਮ ਹੋਇਆ ਸੀ ਉਸ ਦਿਨ ਕਿੰਨੀਆਂ ਖੁਸ਼ੀਆਂ ਮਨਾਈਆਂ ਸਿੱਖਾਂ ਨੇ ਅੱਜ ਇਹਨਾਂ ਦਾ ਸੰਸਕਾਰ ਹੁੰਦਾ ਪਿਆ ਗਿਣਤੀ ਦੇ 4-5 ਸ਼ਰੀਰ ਨੇ ਉਹਨੇ ਭਾਈ ਸਾਹਿਬ ਕਹਿ ਰਹੇ ਸਨ ਗੁਰਮਖੋ ਇਥੋਂ ਫਿਰ ਜਿੰਨੀ ਦੇਰ ਤੱਕ ਅਗਨ ਬਲਦੀ ਰਹੀ ਟੋਡਰਮਲ ਮੋਤੀराम ਪਿੱਛੇ ਰਹੇ ਫਿਰ ਕੀ ਹੋਇਆ ਕੋਈ 15 ਕਹਿੰਦੇ ਨੇ ਕੋਈ 14 ਪਰ ਮੈਂ ਤਰੀਕ ਨਹੀਂ ਲੈ ਲਿਆ ਇਸ ਕਰਕੇ ਜਿਖਾਂ ਰਾਖਸੀਾਲ ਦੇ ਦਿਨਾਂ ਸੰ ਠੰਡੀ ਹੋ ਗਈ ਦੀਵਾਨ ਟੋਡਰਮਲ ਆਏ ਉਹਨਾਂ ਨੇ ਫਿਰ ਇਸ ਭਪੂਤ ਨੂੰ ਇਕੱਠਿਆਂ ਕੀਤਾ ਅਸਤੀਆਂ ਫਿਰ ਬੇਨਤੀ ਮਾਤਾ ਜੀ ਦੀਆਂ ਤੇ ਸਹਬਜ਼ਾਦਿਆਂ ਦੇ ਛੋਟੇ ਛੋਟੇ ਸਹਬਜ਼ਾਦਿਆਂ ਤੇ ਅਸਤ ਪਛਾਣੀ ਜਾਣੇ ਸਨ ਸਤ ਨੌ ਸਾਲ ਦੀ ਕੀ ਹੁੰਦੀਆਂ ਅਸਤੀਆਂ ਜੀ ਉਹ ਸਾਰੀਆਂ ਇਕੱਠੀਆਂ ਕਰਕੇ ਇੱਕ ਬਰਤਨ ਚ ਪਾਈਆਂ ਤੇ ਵਿਪੂਤ ਵਖਰੀ ਪਾ ਦਿੱਤੀ ਵਿਪੂਤੀ ਜਿਹੜੀ ਹੈ ਉਹ ਭਾਈ ਜੋਤ ਸਿੰਘ ਲੈ ਕੇ ਇਥੋਂ ਅਲੋ ਰੱਖਣ ਨੂੰ ਦੁਰ ਪਿਆ ਕਿਉਂਕਿ ਉਧਰ ਸਤਗੁਰੂ ਸੰਮਾਲ ਵਿੱਚ ਉਹਦਾ ਮਤਲਬ ਸੀ ਮੈਂ ਗੁਰੂ ਸਾਹਿਬ ਨੂੰ ਮਿਲਾਂਗਾ ਤੇ ਦੱਸਾਂਗਾ ਇਹ ਕਿਹਾ ਜਾਂਦਾ ਹੈ ਜਿਹੜੀਆਂ ਇਹ ਅਸਤੀਆਂ ਨੇ ਐਸ ਥਾਂ ਤੇ ਫਿਰ ਦੀਵਾਨ ਟੋਡਰਮਲ ਨੇ ਥਾਂ ਹੀ ਖਰੀਦਿਆ ਨਾ ਇਸ ਥਾਂ ਦੇ ਥਾਂ ਪਟਕੇ ਇੱਥੇ ਫਿਰ ਸਹਬਜ਼ਾਦੇ ਤੇ ਮਾਤਾ ਜੀ ਦੀ ਬੇਪੂਤੀ ਕੁਛ ਤੇ ਅਸਤੀਆਂ ਰੱਖ ਕੇ ਇਹਨੇ ਇਹਦੇ ਉੱਤੇ ਥੜਾ ਬਣਾ ਦਿੱਤਾ। ਦੀਵਾਨ ਟੋਡਰਮਲ ਜੀ ਨੇ। ਫਿਰ ਜੀ ਇਹਦੇ ਬਾਰੇ ਕਿਹਾ ਜਾਂਦਾ ਹੈ ਇਹ ਇਹਨੇ ਕੋਈ ਪ੍ਰਵਾਨ ਨਹੀਂ ਕੀਤੀ। ਇੱਥੇ ਫਿਰ ਆਉਂਦਾ ਹੁੰਦਾ ਸੀ ਕਿੰਨਾ ਕਿੰਨਾ ਸਮਾਂ ਬੈਰਾਗ ਚ ਰੋਈ ਜਾਣਾ ਤੇ ਸਿਮਰਨ ਕਰਦਾ ਹੁੰਦਾ ਸੀ ਦੀਵਾਨ ਟੋਡਰਮਲ। ਮੈਂ ਆਪ ਨੂੰ ਬੇਨਤੀ ਕਰਾਂ ਇੱਥੇ ਸਹਬਜ਼ਾਦੇ ਸ਼ਹੀਦ ਹੋ ਗਏ।